Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਰਾਮ ਰਹੀਮ ਮਾਮਲੇ ਦੇ ਵਿੱਚ। ਜੀ ਹਾਂ, ਦੱਸ ਦਈਏ ਕਿ ਰਾਮ ਰਹੀਮ ਮਾਮਲੇ 'ਚ SGPC ਨੇ ਹਾਈ ਕੋਰਟ ਦੇ ਵਿੱਚ ਰਿਵੀਜ਼ਨ ਪਟੀਸ਼ਨ ਦਾਖਲ ਕੀਤੀ ਹੈ। ਜੀ ਹਾਂ, ਦੱਸ ਦਈਏ ਕਿ ਰਿਵੀਜ਼ਨ ਪਟੀਸ਼ਨ ਦਾਖਲ ਕੀਤੀ ਹੈ ਰਾਮ ਰਹੀਮ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ। ਤਾਂ ਦੱਸ ਦਈਏ ਕਿ ਰਾਮ ਰਹੀਮ ਦੇ ਵੱਲੋਂ 2007 ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਗਿਆ ਸੀ, ਜਿਸ ਦੇ ਉੱਪਰ ਕਾਫੀ ਜ਼ਿਆਦਾ ਵਿਵਾਦ ਹੋਇਆ, ਪੰਜਾਬ ਦਾ ਮਾਹੌਲ ਵੀ ਖਰਾਬ ਹੋ ਜਾਂਦਾ ਉਸ ਸਮੇਂ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਜਿਹੜਾ ਕੇਸ ਪਾਇਆ ਗਿਆ ਸੀ ਤੇ ਉਹ ਕੇਸ ਦੇ ਸੰਬੰਧੀ ਜਿਹੜੇ ਸੰਮਣ ਜਾਰੀ ਹੋਏ ਸੀ ਤਾਂ ਉਹਨਾਂ ਨੂੰ ਹਾਈ ਕੋਰਟ ਨੇ ਰੱਦ ਕਰ ਦਿੱਤਾ ਸੀ। ਪਰ ਦੱਸ ਦਈਏ ਕਿ ਹੁਣ ਉਹਨਾਂ ਰੱਦ ਹੋਏ ਸੰਮਣਾਂ ਨੂੰ ਚੈਲੰਜ ਕੀਤਾ SGPC ਨੇ, ਮੁੜ ਤੋਂ ਰਿਵੀਜ਼ਨ ਪਟੀਸ਼ਨ ਪਾਈ ਹੈ ਤੇ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਮਾਮਲੇ ਦੇ ਵਿੱਚ ਜਿਹੜਾ ਰਿਵੀਜ਼ਨ ਪਟੀਸ਼ਨ ਪਾਈ ਗਈ ਹੈ। ਤੇ ਹੁਣ ਅਗਲੀ ਸੁਣਵਾਈ ਇਸ ਪਟੀਸ਼ਨ ਨੂੰ ਲੈ ਕੇ 7 ਨਵੰਬਰ ਨੂੰ ਹਾਈ ਕੋਰਟ ਦੇ ਵਿੱਚ ਹੋਏਗੀ। ਤੁਹਾਨੂੰ ਦੱਸ ਦਈਏ ਕਿ ਸੈਸ਼ਨ ਜੱਜ ਨੇ ਰਾਮ ਰਹੀਮ ਨੂੰ ਜਾਰੀ ਜਿਹੜੇ ਸੰਮਣ ਸੀ ਉਹਨਾਂ ਨੂੰ ਰੱਦ ਕਰ ਦਿੱਤਾ ਸੀ, ਪਰ ਇਹ ਹਾਈ ਕੋਰਟ ਦੇ ਵਿੱਚ ਹੁਣ ਚੈਲੰਜ ਕੀਤਾ ਸੈਸ਼ਨ ਕੋਰਟ ਦੇ ਫੈਸਲੇ ਨੂੰ SGPC ਨੇ ਰਿਵੀਜ਼ਨ ਪਟੀਸ਼ਨ ਪਾ ਕੇ। ਤਾਂ ਦੱਸ ਦਈਏ ਕਿ ਰਾਮ ਰਹੀਮ ਨਾਲ ਜੁੜੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਯਾਦ ਹੋਊਗਾ 2007 ਦੇ ਵਿੱਚ ਜਦੋਂ ਸਲਾਬਤਪੁਰਾ ਡੇਰੇ ਦੇ ਵਿੱਚ ਰਾਮ ਰਹੀਮ ਦੇ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਜਾਂਦਾ ਤੇ ਉਸ ਤੋਂ ਬਾਅਦ ਮਾਹੌਲ ਖਰਾਬ ਹੋ ਜਾਂਦਾ ਪੰਜਾਬ ਦਾ ਤੇ ਕਈ ਥਾਵਾਂ ਦੇ ਉੱਪਰ ਅੱਗਾਂ ਲੱਗਦੀਆਂ, ਕਾਰਾਂ ਬੱਸਾਂ ਨੂੰ ਅੱਗਾਂ ਲਾਈਆਂ ਜਾਂਦੀਆਂ ਤੇ ਭੜਕਾਹਟ ਜਿਹੜੀ ਪੈਦਾ ਹੁੰਦੀ ਹੈ। ਤੇ ਉਸ ਤੋਂ ਬਾਅਦ ਦੱਸ ਦਈਏ ਕਿ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਮਾਮਲੇ ਦੇ ਵਿੱਚ ਪਰਚਾ ਵੀ ਦਰਜ ਹੁੰਦਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਉਸ ਤੋਂ ਬਾਅਦ ਅਗਸਤ 2007 ਦੇ ਵਿੱਚ ਹੀ ਬਠਿੰਡਾ ਦੇ ਵਿੱਚ FIR ਵੀ ਜਿਹੜੀ ਹੈ ਉਹ ਵੀ ਦਰਜ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ FIR ਵੀ ਦਰਜ ਕੀਤੀ ਜਾਂਦੀ ਹੈ ਬਠਿੰਡਾ ਦੇ ਵਿੱਚ ਜਦੋਂ 2007 ਦੇ ਵਿੱਚ ਇਹ ਮਾਮਲਾ ਸਾਹਮਣੇ ਆਉਂਦਾ। ਤਾਂ ਦੱਸ ਦਈਏ ਕਿ ਹੁਣ ਇੱਕ ਵੱਡੀ ਖਬਰ SGPC ਦੇ ਵੱਲੋਂ, ਤੁਹਾਨੂੰ ਦੱਸ ਦਈਏ ਕਿ SGPC ਦੇ ਵੱਲੋਂ ਰਿਵੀਜ਼ਨ ਪਟੀਸ਼ਨ ਦਾਖਲ ਕੀਤੀ ਗਈ ਹੈ ਹਾਈ ਕੋਰਟ ਦੇ ਵਿੱਚ। ਪੂਰਾ ਮਾਮਲਾ ਤੁਹਾਨੂੰ ਸਮਝਾ ਦਿੰਦੇ ਹਾਂ। 2007 ਦੇ ਵਿੱਚ ਤੁਹਾਨੂੰ ਯਾਦ ਹੋਊਗਾ ਡੇਰਾ ਸਲਾਬਤਪੁਰਾ, ਜਿੱਥੇ ਰਾਮ ਰਹੀਮ ਦੇ ਵੱਲੋਂ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਾਲਾ ਸਵਾਂਗ ਰਚਾਇਆ ਜਾਂਦਾ ਤੇ ਉਸ ਤੋਂ ਬਾਅਦ ਉਹ ਮਾਹੌਲ ਬਣਦਾ ਕਿ ਉਹ ਮਾਹੌਲ ਕਿੱਥੇ ਖਤਮ ਹੁੰਦਾ, ਬੇਅਦਬੀ ਤੇ ਆ ਕੇ। ਉਸ ਤੋਂ ਬਾਅਦ 2014 ਦੇ 15 ਦੇ ਵਿੱਚ ਬੇਅਦਬੀਆਂ ਹੁੰਦੀਆਂ ਨੇ, ਫਿਰ ਬੇਅਦਬੀਆਂ ਘਟਨਾਵਾਂ ਸ਼ੁਰੂ ਹੁੰਦੀਆਂ ਤੇ ਬਹਿਬਲ ਕਲਾਂ ਗੋਲੀकांਡ, ਬਹਿਬਲ ਕਲਾਂ ਤੇ ਦੂਜੇ ਪਾਸੇ ਕੋਟਕਪੂਰਾ ਗੋਲੀकांਡ ਵਾਪਰਦਾ, ਬੁਰਜ ਸਵਾਰ ਸਿੰਘ ਵਾਲਾ ਦੇ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਬੇਅਦਬੀ ਹੁੰਦੀ ਆ। ਤਾਂ ਦੱਸ ਦਈਏ ਕਿ ਸਾਰੀਆਂ ਚੀਜ਼ਾਂ ਦਾ ਮੁੱਢ ਕਦੋਂ ਬੰਨਿਆ ਗਿਆ ਸੀ, ਆਹੀ ਘਟਨਾ ਸੀ 2007 ਦੇ ਵਿੱਚ। ਮਾਨਸਾ ਦੇ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਹੁੰਦਾ, ਮਾਨਸਾ ਕੈਂਚੀਆਂ ਤੇ ਇੱਕ ਚੌਂਕ ਬਣਿਆ ਹੁੰਦਾ ਜਿਹੜਾ, ਜਿਹਦੇ ਉੱਤੇ ਰਾਮ ਰਹੀਮ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ, ਰਾਮ ਰਹੀਮ ਦੀਆਂ ਤਸਵੀਰਾਂ ਲੱਗੀਆਂ ਹੁੰਦੀਆਂ ਨੇ, ਉਹ ਸਾਰਾ ਚੌਂਕ ਭੰਨ ਦਿੱਤਾ ਜਾਂਦਾ। ਉੱਥੇ ਜਿਹੜਾ ਫਿਰ ਮਾਰ ਕਟਾਈ ਸ਼ੁਰੂ ਹੁੰਦੀ ਹੈ ਤੇ ਬਹੁਤ ਜ਼ਿਆਦਾ ਮਾਹੌਲ ਉਸ ਸਮੇਂ ਪੰਜਾਬ ਦਾ ਖਰਾਬ ਹੋ ਜਾਂਦਾ। ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਵੱਡੀ ਅਪਡੇਟ ਇਸ ਦੇ ਵਿੱਚ ਸਾਹਮਣੇ ਆਈ ਹੈ। SGPC ਨੇ ਰਿਵੀਜ਼ਨ ਪਟੀਸ਼ਨ ਦਾਖਲ ਕੀਤੀ ਹੈ ਹਾਈ ਕੋਰਟ ਦੇ ਵਿੱਚ, ਕਿਉਂਕਿ ਸੈਸ਼ਨ ਕੋਰਟ ਨੇ ਜਿਹੜੇ ਜਿਹੜੇ ਇਲਜ਼ਾਮ ਲੱਗੇ ਸੀ, ਜਿਹੜੇ ਜਿਹੜੇ ਇਲਜ਼ਾਮ ਜਿਹੜਾ ਰਾਮ ਰਹੀਮ ਦੇ ਉੱਪਰ ਲੱਗੇ ਸੀ, ਦੱਸ ਦਈਏ ਕਿ ਸੈਸ਼ਨ ਕੋਰਟ ਦੇ ਵੱਲੋਂ ਸੰਮਣ ਜਿਹੜੇ ਜਾਰੀ ਕੀਤੇ ਸੀ ਰਾਮ ਰਹੀਮ ਨੂੰ, ਉਹਨਾਂ ਨੂੰ ਰੱਦ ਕਰ ਦਿੱਤਾ ਸੀ। ਪੁਲਿਸ ਦੇ ਵੱਲੋਂ ਸੰਮਣ ਜਾਰੀ ਕੀਤੇ ਜਾਂਦੇ ਨੇ, ਪਰ ਸੈਸ਼ਨ ਕੋਰਟ ਦੇ ਜਿਹੜਾ ਉਹ ਸੰਮਣ ਰੱਦ ਕਰ ਦਿੰਦੀ ਹੈ ਸੈਸ਼ਨ ਕੋਰਟ। ਤਾਂ ਦੱਸ ਦਈਏ ਕਿ ਹੁਣ ਉਹਨਾਂ ਰੱਦ ਕੀਤੇ ਸੰਮਣਾਂ ਤੇ ਹਾਈ ਕੋਰਟ ਪਹੁੰਚੀ ਹੈ SGPC। SGPC ਨੇ ਹਾਈ ਕੋਰਟ ਦੇ ਵਿੱਚ ਰਿਵੀਜ਼ਨ ਪਟੀਸ਼ਨ ਪਾਈ ਹੈ, ਪਰ ਤੁਹਾਨੂੰ ਦੱਸ ਦਈਏ ਕਿ ਮਾਮਲਾ ਬਹੁਤ ਪੁਰਾਣਾ ਹੈ। ਇੱਥੇ SGPC ਨੂੰ ਆਪਣਾ ਸਟਰੋਂਗਲੀ ਪੱਖ ਰੱਖਣਾ ਪਊਗਾ, ਕਿਉਂਕਿ ਜੋ ਕੋਰਟ ਦੇ ਵਿੱਚ ਕੱਲ੍ਹ ਨੂੰ ਸੁਣਵਾਈ ਹੋਏਗੀ ਤਾਂ ਉਸ ਸਮੇਂ ਇਹ ਵੀ ਚੀਜ਼ ਪੁੱਛੀ ਜਾਏਗੀ ਕਿ ਆਖਰਕਾਰ 2007 ਦਾ ਇੰਨਾ ਪੁਰਾਣਾ ਮਾਮਲਾ ਤੇ ਅੱਜ 2024 ਚੱਲ ਰਿਹਾ, 17 ਸਾਲਾਂ ਬਾਅਦ ਇਹ ਰਿਵੀਜ਼ਨ ਪਟੀਸ਼ਨ ਕਿਉਂ ਪਾਈ ਗਈ ਹੈ। ਤਾਂ ਦੱਸ ਦਈਏ ਕਿ ਹੁਣ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਮਾਮਲੇ ਦੇ ਵਿੱਚ ਰਿਵੀਜ਼ਨ ਪਟੀਸ਼ਨ ਦਾਖਲ ਕੀਤੀ ਹੈ SGPC ਨੇ। ਤਾਂ ਵੱਡੀ ਖਬਰ ਹੈ। ਤਾਂ ਦੱਸ ਦਈਏ ਕਿ ਇਸ ਤੋਂ ਬਾਅਦ ਰਾਮ ਰਹੀਮ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਜੇ ਇਸ ਤਰ੍ਹਾਂ ਰਾਮ ਰਹੀਮ ਦੇ ਖਿਲਾਫ ਪੈਰਵਾਈ ਜਿਹੜੀ ਹੈ ਕੀਤੀ ਕਰੇ SGPC, ਤਾਂ ਇਸ ਤੋਂ ਬਾਅਦ ਜਿਹੜੀਆਂ ਭਾਵਨਾ, ਜਿਸ ਤੋਂ ਬਾਅਦ ਜਿਹੜੀ ਹੈ ਰਾਮ ਰਹੀਮ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਸਕਦੀਆਂ ਨੇ। ਤਾਂ ਦੱਸ ਦਈਏ ਕਿ ਵੱਡੀ ਖਬਰ, 2007 ਦੇ ਵਿੱਚ ਜਿਹੜਾ ਮਾਮਲਾ ਹੋਇਆ, ਉਸ ਤੋਂ ਬਾਅਦ ਭੜਕਾਹਟ ਪੈਦਾ ਹੁੰਦੀ ਹੈ ਤੇ ਬਹੁਤ ਕੁਝ ਉਸ ਸਮੇਂ ਹੁੰਦਾ ਹੈਗਾ ਤੇ ਉਸ ਤੋਂ ਬਾਅਦ ਬਲਾਤਕਾਰ ਦੇ ਕੇਸਾਂ ਦੇ ਵਿੱਚ ਸਜ਼ਾ ਵੀ ਸੁਣਾਈ ਜਾਂਦੀ ਹੈ। ਜੱਜ ਉਸ ਸਮੇਂ ਜਗਜੀਤ ਸਿੰਘ ਨਾਂ ਦੇ ਜੱਜ ਸੀ, ਜਿਨ੍ਹਾਂ ਦੇ ਵੱਲੋਂ ਜਿਹੜੀ ਸਜ਼ਾ ਸੁਣਾਈ ਜਾਂਦੀ ਹੈ ਬਲਾਤਕਾਰ ਦੇ ਦੋ ਜਿਹੜੇ ਮਾਮਲੇ ਸੀ ਉਹਨਾਂ ਨੂੰ ਲੈ ਕੇ। ਪਰ ਹੁਣ ਦੇਖਣਾ ਹੋਊਗਾ ਕਿ SGPC ਦੇ ਵੱਲੋਂ ਜਿਹੜੀ ਇਹ ਪਟੀਸ਼ਨ